ਮਟਰਾਂ ਦੇ ਬੀਜ ਨੂੰ ਕਿਹੜੀ ਦਵਾਈ ਲਾਈਏ, ਬਹੁਤ ਜ਼ਰੂਰੀ ਵਿਸ਼ਾ ਹੈ ਜੀ। ਬਿਨਾਂ ਦਵਾਈ ਤੋਂ ਮਟਰਾਂ ਦੀ ਬਿਜਾਈ ਨਾ ਕਰੋ। ਮੈਂ ਕਿਸੇ ਕੰਪਨੀ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ, ਠੀਕ ਹੈ ਜੀ, ਕੋਈ ਪ੍ਰਮੋਸ਼ਨ ਨਹੀਂ ਹੈ। ਲਾਉਣਾ ਲਾ ਲਿਓ, ਨਹੀਂ ਲਾਉਣਾ ਨਾ ਲਾ ਲਿਓ, ਠੀਕ ਹੈ। ਇੱਕ ਤਾਂ ਆਉਂਦੀ ਹੈ ਜੀ ਸਪ੍ਰਿੰਟ ਫੰਗੀਸਾਈਡ, 2 ਗ੍ਰਾਮ ਤੱਕ ਪਰ ਕਿਲੋ ਬੀਜ ਨੂੰ ਤੁਸੀਂ ਲਾ ਸਕਦੇ ਹੋ। ਪ੍ਰੋਵੈਕਸ ਆਉਂਦੀ ਹੈ ਆਪਣੀ, ਪ੍ਰੋਵੈਕਸ 1 ml 1 kilo ਬੀਜ ਨੂੰ ਤੁਸੀਂ ਲਾ ਸਕਦੇ ਹੋ। ਇਹ ਤਾਂ ਹੋ ਗਿਆ ਆਪਣੇ ਫੰਗੀਸਾਈਡ। ਹੋਰ ਵੀ ਕਈਆਂ ਕੰਪਨੀਆਂ ਦੇ ਫੰਗੀਸਾਈਡ ਆਉਂਦੇ ਹੋਣਗੇ, ਜੇ ਕਿਸੇ ਦਾ ਰਿਜ਼ਲਟ ਚੰਗਾ ਤੁਸੀਂ ਉਹ ਵੀ ਲਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਹੈ ਨਹੀਂ। ਜੇ ਤੁਸੀਂ ਹੁਣ ਨਿਊਟ੍ਰੀਸ਼ਨ ਦੀ ਗੱਲ ਕਰੋ, ਨਿਊਟ੍ਰੀਸ਼ਨ ਦੇ ਨਾਲ ਤੁਸੀਂ ਇਹਨੂੰ ਰਾਈਜ਼ੋਬੀਅਮ ਦਾ ਟੀਕਾ ਲਾ ਸਕਦੇ ਹੋ। ਰਾਈਜ਼ੋਬੀਅਮ ਨਾਈਟ੍ਰੋਜਨ ਫਿਕਸੇਸ਼ਨ ਦਾ ਕੰਮ ਕਰਦਾ, ਇਹ ਹਵਾ ਦੇ ਵਿੱਚੋਂ ਨਾਈਟ੍ਰੋਜਨ ਲੈ ਕੇ ਜ਼ਮੀਨ ਨੂੰ ਦਿੰਦਾ, ਪਲਾਂਟ ਨੂੰ ਵੀ ਦਿੰਦਾ, ਤੇ ਉਹਦੇ ਨਾਲ ਨਾਈਟ੍ਰੋਜਨ ਦੀ ਡੈਫੀਸ਼ੀਐਂਸੀ ਸਾਡੇ ਖੇਤਾਂ ਦੇ ਵਿੱਚ, ਸਾਡੇ ਪਲਾਟ ਦੇ ਵਿੱਚ, ਸਾਡੇ ਬੂਟਿਆਂ ਦੇ ਵਿੱਚ ਘੱਟ ਆਉਂਦੀ ਹੈ। ਤੁਸੀਂ ਉਹ ਟੀਕਾ ਲਾ ਸਕਦੇ ਹੋ। ਗਰੋ ਇੰਡੀਗੋ ਦਾ ਇੱਕ ਪ੍ਰੋਡਕਟ ਹੁੰਦਾ ਪ੍ਰੇਰਕ, ਤੁਸੀਂ ਉਹ ਲਾ ਸਕਦੇ ਹੋ। ਮੈਨਕਾਈਂਡ ਦਾ ਇੱਕ ਪ੍ਰੋਡਕਟ ਹੁੰਦਾ ਸੀਡ ਕਾਈਂਡ, ਤੁਸੀਂ ਉਹ ਲਾ ਸਕਦੇ ਹੋ। ਯਾਰਾ ਦਾ ਪ੍ਰੋਡਕਟ ਹੁੰਦਾ ਟੈਪਰੋਸਿਲ, ਤੁਸੀਂ ਉਹ ਵੀ ਲਾ ਸਕਦੇ ਹੋ। ਇਹ ਦੋ ਪ੍ਰੋਡਕਟ ਜ਼ਰੂਰ ਲਾਓ, ਫੰਗੀਸਾਈਡ ਵੀ ਲਾਓ, ਪਲੱਸ ਨਾਲ ਜਿਹੜੇ ਤੁਸੀਂ ਲਾ ਰਹੇ ਹੋ ਉਹਦੇ ਨਾਲ ਨਿਊਟ੍ਰੀਸ਼ਨ ਬੇਸ ਪ੍ਰੋਡਕਟ ਵੀ ਜ਼ਰੂਰ ਲਾਓ, ਕਿਉਂਕਿ ਸ਼ੁਰੂਆਤੀ ਸਮੇਂ ਦੇ ਵਿੱਚ ਪਲਾਂਟ ਨੂੰ ਜਿੰਨੀ ਨਿਊਟ੍ਰੀਸ਼ਨ ਮਿਲ ਜੇ ਓਨਾ ਜ਼ਿਆਦਾ ਵਧੀਆ। ਜਿੰਨਾ ਉਹਦਾ ਸਟੈਮ ਹੈ, ਤਣਾ ਜਿਹੜਾ, ਉਹ ਜਿੰਨਾ ਸਟਰੋਂਗ ਹੋ ਜਾਊਗਾ, ਉਨੀਆਂ ਉਹਨੂੰ ਬਿਮਾਰੀਆਂ ਘੱਟ ਆਉਣਗੀਆਂ, ਖੀੜਾ ਰੋਗ ਘੱਟ ਆਊਗਾ, ਤੁਹਾਨੂੰ ਸਮੱਸਿਆ ਘੱਟ ਆਉਣਗੀਆਂ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ।